ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਹੋ? ਹਾਂਜੀ, ਵੀਡੀਓ ਬਣਾਉਣ ਆਏ ਸੀ ਭੈਣ ਦੇ ਘਰ ਤੇ ਸਾਗ ਨਾਲ ਰੋਟੀ ਖਾ ਕੇ ਹਟੇ ਆਂ। ਤੇ ਇੱਕ ਮੇਰਾ ਬਹੁਤ ਲਾਡਲਾ ਜਿਹਾ ਭਾਣਜਾ ਆਇਆ ਹੋਇਆ, ਉਹ ਨਾ ਬਸੰਤ ਦੇ ਦਿਨ ਨੇ ਨਾ ਨੇੜੇ, ਥੋੜ੍ਹਾ ਜਿਹਾ ਉਹਨੂੰ ਮਿਲੋ। ਤੁਹਾਨੂੰ ਮੈਂ ਉਹਦੇ ਰੂਬਰੂ ਕਰਦੀ ਹਾਂ। ਮਿਲੋ ਬੱਚੇ ਨੂੰ, ਦੇਖੋ। ਹਾਂ ਪੁੱਤ, ਕਿੰਨੀ ਦੇਰ ਪਤੰਗ ਚੜਾਏ ਤੇ ਆਪਾਂ ਅੱਜ? ਹੈਂ? ਆਹ ਦੇਖੋ ਕਿੰਨਾ ਖੁਸ਼ ਹੈ ਇਹ ਸਾਰਾ ਦਿਨ। ਦੇਖ, ਤੁਹਾਨੂੰ ਮੈਂ ਪੈਰ ਦਿਖਾਵਾਂ ਇਹਦੇ। ਇਹ ਆਹ ਕਿੰਨੇ ਸਾਫ਼ ਨੇ ਦੇਖੋ, ਚਿਹਰੇ ਤੇ ਮੈਨੂੰ ਲੱਗਦਾ ਪੂਰੀ ਸਫਾਈ ਹੈ ਦੇਖੋ। ਇਹ ਪਤਾ ਕੀ ਆ, ਇਹ ਖੁਸ਼ੀ ਆ ਬੱਚਿਆਂ ਨੂੰ ਬਸੰਤ ਦੀ। ਬਹੁਤ ਖੁਸ਼ ਨੇ ਇਹ ਬਸੰਤ ਦੇ ਦਿਨਾਂ ਦੇ ਵਿੱਚ। ਆ ਦੇਖੋ ਹੁਣ ਮੂੰਹ ਢੱਕਦਾ ਵੀ ਮੇਰੀ ਮਾਸੀ ਨੇ ਜਿਹੜਾ ਹੈਗਾ ਮੈਨੂੰ ਐਵੇਂ ਦੀ ਐਵੇਂ ਪੇਸ਼ ਕਰਤਾ, ਹਨਾ? ਵਧੀਆ ਲੱਗਦਾ ਪੁੱਤ। ਚਿਹਰੇ ਤੋਂ, ਚਿਹਰੇ ਤੋਂ ਆ ਦੇਖ ਪੁੱਤ, ਮਿਲਦੇ ਹੁੰਦੇ ਨੇ। ਆ ਦੇਖੋ, ਸਾਰਿਆਂ ਨੂੰ ਹੈਲੋ ਕਰੋ, ਹੈਲੋ ਕਰੋ, ਹੈਲੋ ਕਰੋ। ਚੰਗਾ ਫਿਰ, ਚੰਗਾ ਐਂ ਸੁਣਾਓ ਚੰਗਾ। ਜਿਹੜਾ ਮਾਸੀ ਦੇ ਘਰ ਵਾਲਾ, ਉਹਨੂੰ ਕੀ ਕਹਿੰਦੇ ਨੇ ਪੁੱਤ?
ਚਾਚਾ।
ਮਾਮਾ।
ਓਏ ਚਾਚਾ।
ਚਾਚਾ, ਚਾਚੀ।
ਮਾਮਾ।
ਮਾਮੀ।
ਭੂਆ।
ਭੂਈ।
ਫੁੱਫੜ।
ਫੁੱਫੜੀ।
ਮਾਸੜ।
ਮਾਸੜੀ।
ਮਾਸੀ।
ਮਾਸੀ, ਮਾਸੀ। ਮਾਸੜ।
ਅੱਛਾ, ਬਾਬਾ।
ਬਾਬੀ।
ਅੱਛਾ, ਦਾਦਾ।
ਦਾਦੀ।
ਆਂਟੀ।
ਆਂਟਾ।
ਹਾਂਜੀ ਦੋਸਤੋ, ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਤੁਹਾਡੀ ਉਡੀਕ ਤੇ ਬੂਰ ਪਾਉਣ ਦੇ ਲਈ ਅਸੀਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਅੱਜ ਵੀ ਅਸੀਂ ਤੁਹਾਡੀ ਉਡੀਕ ਨੂੰ ਜਿਹੜੀ ਹੈਗੀ ਆ ਉਹਨੂੰ ਪੂਰਾ ਕਰਨ ਦੇ ਲਈ, ਉਹਦੇ ਉੱਤੇ ਫੁੱਲ ਚੜ੍ਹਾਉਣ ਦੇ ਲਈ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਤੇ ਇਹ ਲੋਕ ਗੀਤ ਵੀ ਪਤੀ ਪਤਨੀ ਦੇ ਵਿਛੋੜੇ ਦਾ ਲੋਕ ਗੀਤ ਹੈ, ਇੱਕ ਬਿਰਹਾ ਦਾ ਲੋਕ ਗੀਤ ਹੈ, ਬਾਰਾਂਮਾਂਹ ਹੈ। ਤੇ ਇਸ ਲੋਕ ਗੀਤ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਓ, ਤੁਸੀਂ ਜ਼ਰੂਰ ਆਨੰਦਿਤ ਹੋਵੋਗੇ, ਕਿਉਂਕਿ ਹਰ ਮਹੀਨੇ ਦਾ ਜ਼ਿਕਰ ਕੀਤਾ ਗਿਆ ਇਸ ਲੋਕ ਗੀਤ ਦੇ ਵਿੱਚ। ਤੇ ਸ਼ੁਰੂ ਤੋਂ ਲੈ ਕੇ, ਦੇਸੀ ਮਹੀਨਿਆਂ ਦਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਸ ਲੋਕ ਗੀਤ ਨੂੰ ਸੁਣਿਓ ਤੇ ਇਸ ਦਾ ਲੁਤਫ ਲਿਓ ਤੇ ਆਪ ਗਾਇਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਇਓ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਲੋਕ ਗੀਤ ਪਹੁੰਚ ਸਕਣ। ਅਸੀਂ ਹਰ ਰੋਜ਼ ਇਹ ਰਿਪੀਟ ਕਰਦੇ ਹਾਂ, ਇਹੀ ਸ਼ਬਦ ਜਿਹੜੇ ਹੈਗੇ ਨੇ ਹਰ ਰੋਜ਼ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਇਹ ਲੋਕ ਗੀਤ ਆਪਣੇ ਬੱਚਿਆਂ ਤੱਕ ਜ਼ਰੂਰ ਅਪੜਾਇਓ, ਤਾਂ ਜੋ ਜਿਹੜੀ ਇਹ ਖੁਰਨ ਤੋਂ ਬਚ ਸਕਣ ਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਝੋਲੀ ਜਿਉਂ ਦੀ ਤਿਉਂ ਪੈ ਸਕਣ ਤੇ ਉਹ ਵੀ ਆਪਣੇ ਸੱਭਿਆਚਾਰ ਦੇ ਨਾਲ ਜੁੜੇ ਰਹਿਣ। ਉਹ ਬੱਚੇ, ਜਿਹੜੇ ਬੱਚੇ ਗਲੋਬਲਾਈਜੇਸ਼ਨ ਕਰਕੇ ਇਸ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਨੇ, ਕਿਉਂਕਿ ਇਹ ਬਹੁਤ ਅਮੀਰ ਸੱਭਿਆਚਾਰ ਹੈ। ਇਸ ਸੱਭਿਆਚਾਰ ਨੂੰ ਬਰਕਰਾਰ ਰੱਖਣਾ, ਇਸ ਦੀ ਚੜ੍ਹਤ ਨੂੰ ਬਰਕਰਾਰ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇਸ ਜ਼ਿੰਮੇਵਾਰੀ ਦੇ ਲਈ, ਮਤਲਬ ਇਸ ਜ਼ਿੰਮੇਵਾਰੀ ਨੂੰ ਅਸੀਂ ਤਤਪਰ ਨਿਭਾਈਏ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਚੇਤ ਦੇ ਮਹੀਨੇ ਵਣ ਤਣ ਹਰਿਆ, ਵਣ ਤਣ ਹਰਿਆ। ਫੁੱਲ ਵੇ ਗੁਲਾਬੀ ਤੇਰੀ ਸੇਜ ਚੜ੍ਹਿਆ ਅੜਿਆ। ਫੁੱਲ ਵੇ ਗੁਲਾਬੀ ਤੇਰੀ ਸੇਜ ਚੜ੍ਹਿਆ। ਵਿਸਾਖ ਦੇ ਮਹੀਨੇ ਜੀ ਵਿਸਾਖੀ ਲੱਗਦੀ, ਜੀ ਵਿਸਾਖੀ ਲੱਗਦੀ। ਛੱਡ ਕੇ ਨਾ ਜਾਈਂ ਵੇ ਉਦਾਸੀ ਲੱਗਦੀ ਸੱਚੀਂ। ਛੱਡ ਕੇ ਨਾ ਜਾਈਂ ਵੇ ਉਦਾਸੀ ਲੱਗਦੀ। ਜੇਠ ਦੇ ਮਹੀਨੇ ਜੀ ਵਗਣ ਲੋਆਂ ਵੇ ਵਗਣ ਲੋਆਂ। ਛੱਡ ਕੇ ਨਾ ਜਾਈਂ ਵੇ ਮੈਂ ਕੱਲੀ ਰੋਵਾਂ ਵੇ ਤੂੰ। ਛੱਡ ਕੇ ਨਾ ਜਾਈਂ ਵੇ ਮੈਂ ਕੱਲੀ ਰੋਵਾਂ। ਹਾੜ ਦੇ ਮਹੀਨੇ ਜੀ ਮੈਂ ਕੱਢਾਂ ਹਾੜੇ, ਤੇਰੇ ਕੱਢਾਂ ਹਾੜੇ। ਛੱਡ ਕੇ ਨਾ ਜਾਈਂ ਵੇ ਲੈ ਜਾਈਂ ਨਾਲੇ ਮੈਨੂੰ। ਛੱਡ ਕੇ ਨਾ ਜਾਈਂ ਵੇ ਲੈ ਜਾਈਂ ਨਾਲੇ। ਸਾਉਣ ਦੇ ਮਹੀਨੇ ਬੱਦਲ ਆਇਆ ਗੱਜ ਕੇ, ਬੱਦਲ ਆਇਆ ਗੱਜ ਕੇ। ਜੋਬਨਾਂ ਦੀ ਰੁੱਤ ਵੇ ਨਾ ਜਾਈਂ ਛੱਡ ਕੇ ਅੜਿਆ। ਜੋਬਨਾਂ ਦੀ ਰੁੱਤ ਵੇ ਨਾ ਜਾਈਂ ਛੱਡ ਕੇ। ਭਾਦੋਂ ਦੇ ਮਹੀਨੇ ਬਹੁਤੀ ਪੈਂਦੀ ਤਿੜਕੀ, ਬਹੁਤੀ ਪੈਂਦੀ ਤਿੜਕੀ। ਕੱਲੀ ਬਹਿ ਕੇ ਰੋਈ ਤੇਰੀ ਮਾਂ ਨੇ ਝਿੜਕੀ ਸੱਚੀਂ। ਕੱਲੀ ਬਹਿ ਕੇ ਰੋਈ ਤੇਰੀ ਮਾਂ ਨੇ ਝਿੜਕੀ।
ਅੱਸੂ ਦੇ ਮਹੀਨੇ ਆਸ ਰੱਖਾਂ ਰੱਬ ਤੇ, ਆਸ ਰੱਖਾਂ ਰੱਬ ਤੇ। ਛੱਡ ਕੇ ਨਾ ਜਾਈਂ ਬਦਨਾਮੀ ਜੱਗ ਤੇ ਸੱਜਣਾ, ਛੱਡ ਕੇ ਨਾ ਜਾਈਂ ਬਦਨਾਮੀ ਜੱਗ ਤੇ। ਕੱਤੇ ਦੇ ਮਹੀਨੇ ਵੇ ਕੱਤਣ ਕੁੜੀਆਂ, ਵੇ ਕੱਤਣ ਕੁੜੀਆਂ। ਛੱਡ ਕੇ ਨਾ ਜਾਈਂ ਵੇ ਨਣਾਨਾਂ ਬੁਰੀਆਂ ਅੜਿਆ, ਛੱਡ ਕੇ ਨਾ ਜਾਈਂ ਵੇ ਨਣਾਨਾਂ ਬੁਰੀਆਂ। ਮੱਘਰ ਦੇ ਮਹੀਨੇ ਜੀ ਮੈਂ ਧਾਰਾਂ ਕੱਢਦੀ, ਜੀ ਮੈਂ ਧਾਰਾਂ ਕੱਢਦੀ। ਛੱਡ ਕੇ ਨਾ ਜਾਈਂ ਸੱਸ ਗਾਲਾਂ ਕੱਢਦੀ ਸੱਚੀ, ਛੱਡ ਕੇ ਨਾ ਜਾਈਂ ਸੱਸ ਗਾਲਾਂ ਕੱਢਦੀ। ਪੋਹ ਦੇ ਮਹੀਨੇ ਵੇ ਕਹਿਰ ਪਾਲੇ, ਵੇ ਕਹਿਰ ਪਾਲੇ। ਛੱਡ ਕੇ ਨਾ ਜਾਈਂ ਵੇ ਲੈ ਜਾਈਂ ਨਾਲੇ ਮੈਨੂੰ, ਛੱਡ ਕੇ ਨਾ ਜਾਈਂ ਵੇ ਲੈ ਜਾਈਂ ਨਾਲੇ। ਮਾਘ ਦੇ ਮਹੀਨੇ ਵੇ ਲੱਗਣ ਮਾਘੀਆਂ, ਵੇ ਲੱਗਣ ਮਾਘੀਆਂ। ਅਸੀਂ ਨਹੀਂਓਂ ਜਾਣਾ ਵੇ ਸਦਾ ਲੈ ਭਾਬੀਆਂ ਮਾਹੀਆ, ਅਸੀਂ ਨਹੀਂਓਂ ਜਾਣਾ ਵੇ ਸਦਾ ਲੈ ਭਾਬੀਆਂ। ਫੱਗਣ ਦੇ ਮਹੀਨੇ ਵੇ ਲੱਗਣ ਹੋਲੀਆਂ, ਵੇ ਲੱਗਣ ਹੋਲੀਆਂ। ਅਸਾਂ ਨਹੀਂਓਂ ਰਹਿਣਾ ਸੱਸ ਮਾਰੇ ਬੋਲੀਆਂ ਮਾਹੀਆ, ਅਸਾਂ ਨਹੀਂਓਂ
ਰਹਿਣਾ ਸੱਸ ਮਾਰੇ ਬੋਲੀਆਂ। ਮਹੀਨੇ ਕਰਕੇ ਪੂਰੇ ਸਾਲ ਲੰਘ ਵੇ ਗਿਆ, ਸਾਲ ਲੰਘ ਵੇ ਗਿਆ। ਸੋਲ ਜਹੀ ਜਿੰਦ ਸੂਲੀ ਟੰਗ ਵੇ ਗਿਆ, ਸੱਚੀ ਸੋਲ ਜਹੀ ਜਿੰਦ ਸੂਲੀ ਟੰਗ ਵੇ ਗਿਆ।
ਧੰਨਵਾਦ। ਹਾਂਜੀ ਦੋਸਤੋ, ਗੀਤ ਹੋਇਆ ਖਤਮ ਤੇ ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਦਾ ਵੀ ਚੰਗਾ ਲੁਤਫ ਲਓਗੇ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇੱਕ ਬਿਰਹਾ ਵਾਲਾ ਗੀਤ ਜਿਹੜਾ ਹੈਗਾ, ਇਹ ਇੱਕ ਔਰਤ ਦੇ ਮਨ ਦੇ ਵਿੱਚ ਪੈਦਾ ਹੋਇਆ ਬਿਰਹਾ, ਉਸ ਨੂੰ ਤੁਹਾਡੇ ਰੂਬਰੂ ਕਰੀਏ। ਤੇ ਅਸੀਂ ਕੋਸ਼ਿਸ਼ ਕੀਤੀ ਕਿ 12 ਮਾਹ ਗਾ ਕੇ ਤੁਸੀਂ ਸੁਣ ਕੇ, ਅਸੀਂ ਗਾ ਕੇ ਆਨੰਦਿਤ ਹੋਏ ਹਾਂ ਤੇ ਤੁਸੀਂ ਸੁਣ ਕੇ ਬਹੁਤ ਆਨੰਦਿਤ ਹੋਏ ਹੋਵੋਗੇ।